ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਮੇਰੇ ਕਈ ਵੀਰ ਅਤੇ ਭੈਣਾਂ ਵੱਲੋਂ ਪੁੱਛੇ ਹੋਏ ਸਵਾਲ ਨੇ। ਉਹ ਕਹਿੰਦੇ ਹਨ ਕਿ ਅਸੀਂ ਨੌਕਰੀ ਪੇਸ਼ਾ ਕਰਦੇ ਹਾਂ, ਵਿਦੇਸ਼ ਦੇ ਵਿੱਚ ਰਹਿੰਦੇ ਹਾਂ, ਇਸ ਕਰਕੇ ਲੇਟ ਨਾਈਟ ਡਿਊਟੀ ਹੁੰਦੀ ਹੈ, ਭਾਵ ਕਿ ਜ਼ਿੰਦਗੀ ਦੇ ਵਿੱਚ ਰੁਝੇਵੇਂ ਬਹੁਤ ਜ਼ਿਆਦਾ ਹਨ। ਸਾਨੂੰ ਦੱਸੋ ਕਿ ਅਸੀਂ ਕਿੰਨਾ ਕੁ ਨਿਤਨੇਮ ਕਰੀਏ, ਕਿਉਂਕਿ ਰੋਜ਼ਾਨਾ ਕਿੰਨਾ ਨਿਤਨੇਮ ਕਰਨਾ ਜ਼ਰੂਰੀ ਹੈ। ਅਤੇ ਕਈ ਮੇਰੇ ਵੀਰ ਤੇ ਭੈਣਾਂ ਪੁੱਛਦੇ ਨੇ ਕਿ ਅਸੀਂ ਰਾਤ ਦੇ ਵੇਲੇ japji sahib ਜੀ ਦੀ ਬਾਣੀ ਪੜ੍ਹ ਸਕਦੇ ਹਾਂ, ਅਤੇ ਕਈ ਪੁੱਛਦੇ ਨੇ ਕਿ sukhmani sahib ਜੀ ਦੀ ਬਾਣੀ ਨੂੰ ਅਸੀਂ ਭਾਗਾਂ ਦੇ ਵਿੱਚ ਵੰਡ ਕੇ ਕਰ ਸਕਦੇ ਹਾਂ। ਤਾਂ ਸਾਰੇ ਹੀ ਸਵਾਲਾਂ ਦੇ ਜਵਾਬ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਅਤੇ ਨਾਲ ਇਹ ਵੀ ਦੱਸਾਂਗੇ ਕਿ ਪਾਠ ਕਰਦੇ ਸਮੇਂ ਕਿਹੜੀਆਂ ਤਿੰਨ ਗਲਤੀਆਂ ਅਸੀਂ ਭੁੱਲ ਕੇ ਵੀ ਨਹੀਂ ਕਰਨੀਆਂ। ਇਸ ਕਰਕੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਡੇ ਲਈ ਇਹ ਜਾਣਨਾ, ਇਹ ਸਮਝਣਾ ਜ਼ਰੂਰੀ ਹੈ ਕਿ ਅਸੀਂ ਬਾਣੀ ਪੜ੍ਹਦੇ ਕਿਵੇਂ ਹਾਂ। ਤਾਂ ਬਾਣੀ ਆਪਾਂ ਇਸ ਕਰਕੇ ਪੜ੍ਹਦੇ ਹਾਂ ਕਿਉਂਕਿ ਬਾਣੀ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸ ਦਿੰਦੀ ਹੈ। ਸਾਡੇ ਗੁਰੂ ਸਾਹਿਬਾਂ ਨੇ ਗੁਰਬਾਣੀ ਦੇ ਰਾਹੀਂ ਸਾਨੂੰ ਜੀਵਨ ਜੀਣ ਦੀ ਜਾਚ ਦੱਸੀ ਹੈ ਕਿ ਅਸੀਂ ਕਿਸ ਤਰ੍ਹਾਂ ਗ੍ਰਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਉਸ ਮਾਲਕ ਦੇ ਚਰਨਾਂ ਦੇ ਨਾਲ ਜੁੜ ਸਕਦੇ ਹਾਂ, ਉਸ ਮਾਲਕ ਦਾ ਪ੍ਰੇਮ ਪਿਆਰ ਪ੍ਰਾਪਤ ਕਰ ਸਕਦੇ ਹਾਂ। ਅਤੇ ਨਾਲ ਹੀ ਨਾਲ ਗੁਰਬਾਣੀ ਸਾਨੂੰ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ, ਮੁਸੀਬਤਾਂ ਦੇ ਨਾਲ ਲੜਨਾ ਸਿਖਾਉਂਦੀ ਹੈ, ਭਾਵ ਸਾਡੀ ਜ਼ਿੰਦਗੀ ਦੀ ਨਿਰਾਸ਼ਾ ਨੂੰ ਦੂਰ ਕਰਦੀ ਹੈ ਬਾਣੀ ਅਤੇ ਸਾਡੇ ਜੀਵਨ ਦੇ ਵਿੱਚ ਚੜ੍ਹਦੀ ਕਲਾ ਲੈ ਕੇ ਆਉਂਦੀ ਹੈ। ਬਾਣੀ ਸਾਨੂੰ ਸਿਖਾਉਂਦੀ ਹੈ, ਜਿਵੇਂ ਮਰਜ਼ੀ ਹਾਲਾਤ ਹੋਣ, ਜਿਵੇਂ ਦੀਆਂ ਮਰਜ਼ੀ ਸਥਿਤੀਆਂ ਹੋਣ, ਪਰ ਬਾਣੀ ਪੜ੍ਹਨ ਵਾਲਾ ਸਿੱਖ ਕਦੇ ਨਿਰਾਸ਼ ਨਹੀਂ ਹੁੰਦਾ, ਹਿੰਮਤ ਨਹੀਂ ਹਾਰਦਾ। ਕਹਿਣ ਤੋਂ ਭਾਵ ਕਿ ਆਪਾਂ ਜਦੋਂ ਵੀ ਬਾਣੀ ਪੜ੍ਹਦੇ ਹਾਂ ਤਾਂ ਸਾਡਾ ਸਭ ਤੋਂ ਪਹਿਲਾਂ ਮਨੋਰਥ ਇਹੀ ਹੁੰਦਾ ਹੈ ਕਿ ਮੈਂ ਗੁਰਬਾਣੀ ਤੋਂ ਅੱਜ ਕੀ ਸਿੱਖ ਰਿਹਾ ਹਾਂ, ਮੈਂ ਕਿਹੜੀ ਗੱਲ ਸਿੱਖਣੀ ਹੈ, ਕਿਹੜਾ ਗੁਣ ਗ੍ਰਹਿਣ ਕਰਨਾ ਹੈ। ਤਾਂ ਮੈਂ ਇੱਥੇ ਬੇਨਤੀ ਕਰਾਂ ਕਿ ਜਿਸ ਤਰ੍ਹਾਂ ਸਾਨੂੰ ਗੁਰਮਤਿ ਦੇ ਅਨੁਸਾਰ ਅੰਮ੍ਰਿਤ ਵੇਲੇ ਪੰਜ ਬਾਣੀਆਂ ਪੜ੍ਹਨੀਆਂ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰਨਾ ਤੇ ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਜੀ ਦਾ ਪਾਠ ਕਰਨਾ ਬੇਹੱਦ ਲਾਜ਼ਮੀ ਕਿਹਾ ਗਿਆ ਹੈ। ਭਾਵ ਕਿ ਸਾਡੇ ਲਈ ਸਾਰੇ ਦਿਨ ਦੇ ਵਿੱਚ ਸੱਤ ਬਾਣੀਆਂ ਪੜ੍ਹਨੀਆਂ ਜ਼ਰੂਰੀ ਕੀਤੀਆਂ ਗਈਆਂ ਹਨ।
ਪਰ ਨਾਲ ਹੀ ਨਾਲ ਇਹ ਗੱਲ ਵੀ ਯਾਦ ਰੱਖੋ ਕਿ ਬਾਣੀ ਅਸੀਂ ਆਪਣੀ ਜ਼ਿੰਦਗੀ ਦੀਆਂ ਜ਼ਿੰਦਗੀ ਦੀ ਨਿਰਾਸ਼ਾ ਨੂੰ ਦੂਰ ਕਰਨ ਦੇ ਲਈ ਪੜ੍ਹਨੀ ਹੈ, ਆਪਣੀ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ ਲਿਆਉਣ ਦੇ ਲਈ, ਆਪਣੇ ਪਰਮ ਪਿਤਾ ਪਰਮਾਤਮਾ ਜੀ ਦਾ ਪਿਆਰ ਹਾਸਲ ਕਰਨ ਦੇ ਲਈ ਪੜ੍ਹਨੀ ਹੈ। ਇਸ ਕਰਕੇ ਬਾਣੀ ਪੜ੍ਹਨ ਵੇਲੇ ਸਾਡੇ ਮਨ ਦੇ ਵਿੱਚ ਬਾਣੀ ਪੜ੍ਹਨ ਦਾ ਚਾਅ ਹੋਣਾ ਚਾਹੀਦਾ ਹੈ, ਚਾਅ ਹੋਣਾ ਚਾਹੀਦਾ ਹੈ, ਭਰੋਸਾ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਵੀ ਪੜ੍ਹਦੇ ਹਾਂ, ਪਰ ਮਨ ਦੇ ਵਿੱਚ ਬੋਝ ਵੀ ਬਣਿਆ ਰਹਿੰਦਾ ਹੈ। ਜਦੋਂ ਅੰਮ੍ਰਿਤ ਵੇਲੇ ਉੱਠੇ, ਅੱਕੇ ਅੱਕੇ ਥੱਕੇ ਥੱਕੇ ਮਨ ਦੇ ਉੱਤੇ ਬੋਝ ਬਣਿਆ ਪਿਆ ਹੈ ਕਿ ਹਾਏ ਸਮਾਂ ਬੜਾ ਘੱਟ ਹੈ, ਕੰਮ ਬਹੁਤ ਕਰਨੇ ਹਨ, ਮੈਂ ਪੰਜ ਬਾਣੀਆਂ ਵੀ ਪੜ੍ਹਨੀਆਂ ਹਨ, ਕਿਸ ਤਰ੍ਹਾਂ ਬਾਣੀ ਪੜ੍ਹਾਂਗਾ, ਕਿਸ ਤਰ੍ਹਾਂ ਕੰਮ 'ਤੇ ਜਾਵਾਂਗਾ, ਕਿਸ ਤਰ੍ਹਾਂ ਘਰ ਦੇ ਕੰਮ ਨਿਬੇੜਾਂਗਾ। ਕਹਿਣ ਤੋਂ ਭਾਵ ਸੰਗਤ ਜੀ, ਮਨ 'ਤੇ ਬੋਝ ਰੱਖ ਕੇ ਬਾਣੀ ਨਹੀਂ ਪੜ੍ਹਨੀ ਹੈ, ਇਸ ਤਰ੍ਹਾਂ ਕੋਈ ਫਾਇਦਾ ਨਹੀਂ ਹੁੰਦਾ। ਸਾਡਾ ਧਿਆਨ ਕੰਮਾਂ ਦੇ ਵਿੱਚ ਰਹੇਗਾ, ਮਨ 'ਤੇ ਇੱਕ ਬੋਝ ਬਣਿਆ ਰਹੇਗਾ, ਫਿਰ ਆਪਾਂ ਬੇਧਿਆਨੇ ਹੋ ਕੇ ਸਿਰਫ ਪੰਜ ਬਾਣੀਆਂ ਪੂਰੀਆਂ ਕਰਾਂਗੇ, ਸਮਾਂ ਪੂਰਾ ਕਰਾਂਗੇ, ਫਿਰ ਆਪਾਂ ਉਸ ਤੋਂ ਲਾਹਾ ਕੋਈ ਨਹੀਂ ਪ੍ਰਾਪਤ ਕਰ ਸਕਦੇ। ਉਸੇ ਤਰ੍ਹਾਂ ਜਦੋਂ ਆਪਾਂ ਸ਼ਾਮ ਨੂੰ ਘਰੇ ਆਉਂਦੇ ਹਾਂ, ਜੇ ਉਸ ਵੇਲੇ ਵੀ ਮਨ ਦੇ ਉੱਤੇ ਬੋਝ ਬਣਿਆ ਹੈ ਕਿ ਹਾਏ ਮੈਂ ਘਰੇ ਜਾ ਕੇ ਕਿੰਨੇ ਕੰਮ ਕਰਨੇ ਹਨ, ਭੁੱਖ ਵੀ ਲੱਗੀ ਹੈ, ਖਾਣਾ ਵੀ ਬਣਾਉਣਾ ਹੈ, ਰਹਿਰਾਸ ਸਾਹਿਬ ਵੀ ਕਰਨਾ ਹੈ, ਤਾਂ ਫਿਰ ਰੋਜ਼ ਰਾਤ ਨੂੰ ਬਾਣੀ ਪੜ੍ਹਨ ਦਾ ਕੋਈ ਲਾਭ ਨਹੀਂ। ਫਿਰ ਚਾਹੇ ਤੁਸੀਂ ਅੰਮ੍ਰਿਤ ਵੇਲੇ ਦੀਆਂ ਵੀ ਬਾਣੀਆਂ ਪੜ੍ਹੀ ਜਾਓ, ਸ਼ਾਮ ਨੂੰ ਰਹਿਰਾਸ ਸਾਹਿਬ ਵੀ ਕਰੀ ਜਾਓ, ਜਿੰਨੀ ਮਰਜ਼ੀ ਬਾਣੀ ਪੜ੍ਹ ਲਓ, ਜਿੰਨੀ ਦੇਰ ਮਨ ਦੇ ਵਿੱਚ, ਕਹਿਣ ਤੋਂ ਭਾਵ ਇਹ ਹੈ ਕਿ ਅਸੀਂ ਕਦੇ ਵੀ ਬਾਣੀ ਨੂੰ ਬੋਝ ਬਣਾ ਕੇ ਨਹੀਂ ਪੜ੍ਹਨਾ। ਜਿੰਨੀ ਵੀ ਬਾਣੀ ਪੜ੍ਹਨੀ ਹੈ ਪੂਰੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਪੜ੍ਹਨੀ ਹੈ, ਚਾਅ ਨਾਲ ਪੜ੍ਹਨੀ ਹੈ। ਇਹ ਨਹੀਂ ਕਿ ਸਿਰਫ ਸਮਾਂ ਪੂਰਾ ਕਰਨਾ ਹੈ। ਇਸ ਕਰਕੇ ਪਹਿਲਾਂ ਆਪਣੇ ਮਨ ਅੰਦਰ ਬਾਣੀ ਦੇ ਪ੍ਰਤੀ ਚਾਅ ਪੈਦਾ ਕਰੋ, ਭਰੋਸਾ ਪੈਦਾ ਕਰੋ, ਫਿਰ ਨਿਤਨੇਮ ਕਰਨਾ ਹੈ। ਦੂਸਰਾ ਸਵਾਲ ਕਿ ਅਸੀਂ ਰਾਤ ਨੂੰ ਬਾਣੀ ਪੜ੍ਹ ਸਕਦੇ ਹਾਂ ਜਾਂ ਰਾਤ ਨੂੰ japji sahib ਜੀ ਦਾ ਪਾਠ ਕਰ ਸਕਦੇ ਹਾਂ? ਤਾਂ ਦੇਖੋ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਹਰ ਵਾਰ ਗੱਲ ਕਰਦੇ ਹਾਂ ਕਿ ਅੰਮ੍ਰਿਤ ਵੇਲੇ ਉੱਠਣਾ ਬੇਹੱਦ ਜ਼ਰੂਰੀ ਹੈ, ਅੰਮ੍ਰਿਤ ਵੇਲੇ ਦਾ ਵੀ ਨਾਮ ਜਪਣਾ, ਉਸ ਮਾਲਕ ਦੀ ਬੰਦਗੀ ਕਰਨੀ ਸਭ ਤੋਂ ਉੱਤਮ ਵੇਲਾ ਹੈ। ਪਰ ਇੱਥੇ ਵੀ ਗੱਲ ਉਹੀ ਹੈ ਕਿ ਜੇਕਰ ਅੰਮ੍ਰਿਤ ਵੇਲੇ ਦਾ ਸਾਡੇ ਮਨ ਅੰਦਰ ਚਾਅ ਹੀ ਨਹੀਂ, ਉਤਸ਼ਾਹ ਹੀ ਨਹੀਂ, ਤਾਂ ਫਿਰ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਕੀ ਖੱਟ ਲਵਾਂਗੇ? ਜੇ ਅੰਮ੍ਰਿਤ ਵੇਲੇ ਉੱਠ ਕੇ ਵੀ ਸਾਡਾ ਧਿਆਨ ਨੀਂਦ ਦੇ ਵਿੱਚ ਰਿਹਾ ਕਿ ਹਾਏ ਮੈਂ ਦੋ ਤਿੰਨ ਘੰਟੇ ਹੋਰ ਸੌਂ ਲੈਣਾ ਸੀ, ਜਾਂ ਆਪਾਂ ਅੰਮ੍ਰਿਤ ਵੇਲੇ ਨੂੰ ਵੀ ਆਪਣੇ ਮਨ ਦੇ ਉੱਤੇ ਬੋਝ ਬਣਾ ਕੇ ਬੈਠੇ ਹਾਂ ਕਿ ਹਾਏ ਸਵੇਰੇ ਜਲਦੀ ਉੱਠਣਾ ਪੈਣਾ ਹੈ, ਰਜਾਈ ਛੱਡਣੀ ਪੈਣੀ ਹੈ। ਇਸ ਤਰ੍ਹਾਂ ਬੋਝ ਬਣਾ ਕੇ ਬਾਣੀ ਪੜ੍ਹਨ ਦਾ ਕੋਈ ਲਾਭ ਨਹੀਂ, ਨਾ ਹੀ ਅੰਮ੍ਰਿਤ ਵੇਲੇ ਉੱਠਣ ਦਾ ਲਾਭ ਹੈ। ਇਸ ਕਰਕੇ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਨੇ ਅੰਮ੍ਰਿਤ ਵੇਲਾ ਜ਼ਰੂਰੀ ਲਾਜ਼ਮੀ ਕੀਤਾ ਹੈ, ਪਰ ਨਾਲ ਦੀ ਨਾਲ ਹਰ ਵੇਲੇ ਬਾਣੀ ਪੜ੍ਹਨ ਦੀ ਹਦਾਇਤ ਦਿੱਤੀ ਹੈ ਕਿ ਬਾਣੀ ਪੜ੍ਹਨ ਤੋਂ ਕੋਈ ਨਹੀਂ ਪਾਬੰਦੀ, ਕਿ ਬਾਣੀ ਪੜ੍ਹਨ ਦੀ ਕੋਈ ਪਾਬੰਦੀ ਨਹੀਂ ਹੈ, ਆਪਾਂ ਕਿਸੇ ਵੀ ਵੇਲੇ ਬਾਣੀ ਪੜ੍ਹ ਸਕਦੇ ਹਾਂ। ਇਸ ਕਰਕੇ ਸਭ ਤੋਂ ਪਹਿਲਾਂ ਜ਼ਰੂਰੀ ਕੰਮ ਹੈ ਕਿ ਆਪਾਂ ਆਪਣੇ ਮਨ ਅੰਦਰ ਬਾਣੀ ਪ੍ਰਤੀ, ਅੰਮ੍ਰਿਤ ਵੇਲੇ ਪ੍ਰਤੀ ਚਾਅ ਪੈਦਾ ਕਰੀਏ। ਇਹ ਚਾਅ ਵੀ ਬਾਣੀ ਪੜ੍ਹ ਕੇ ਪੈਦਾ ਹੋਵੇਗਾ। ਇਸ ਕਰਕੇ ਜਦੋਂ ਵੀ ਦਿਨ ਦੇ ਵਿੱਚ ਸਮਾਂ ਮਿਲਦਾ ਹੈ, ਉਸੇ ਵੇਲੇ ਹੀ ਤੁਸੀਂ ਬਾਣੀ ਪੜ੍ਹ ਸਕਦੇ ਹੋ। ਪਰ ਇੰਨੀ ਕੋਸ਼ਿਸ਼ ਕਰਿਓ ਕਿ ਜਿਸ ਤਰ੍ਹਾਂ ਕਹਿੰਦੇ ਨੇ ਕਿ ਜੇ ਮਕਾਨ ਦੀ ਨੀਂਹ ਮਜ਼ਬੂਤ ਹੋਵੇ ਤੇ ਫਿਰ ਉਸ ਦੇ ਉੱਪਰ ਜਿੰਨੀ ਮਰਜ਼ੀ ਵੱਡੀ ਇਮਾਰਤ ਉਸਾਰ ਲਓ, ਉਸੇ ਹੀ ਤਰ੍ਹਾਂ ਬਾਣੀ ਤੁਹਾ ਉਸੇ ਹੀ ਤਰ੍ਹਾਂ ਬਾਣੀ ਤੁਸੀਂ ਸ਼ੁਰੂਆਤੀ ਦਿਨਾਂ ਦੇ ਵਿੱਚ ਚਾਹੇ ਜਦੋਂ ਮਰਜ਼ੀ ਪੜ੍ਹੋ, ਚਾਹੇ ਅੰਮ੍ਰਿਤ ਵੇਲੇ ਪੜ੍ਹੋ, ਦੁਪਹਿਰ ਦੇ ਵੇਲੇ ਪੜ੍ਹੋ, ਰਾਤ ਵੇਲੇ ਪੜ੍ਹੋ, ਪਰ ਕੋਸ਼ਿਸ਼ ਕਰੋ ਕਿ ਨਾਲ ਨਾਲ ਅਰਥ ਸਮਝਣੇ ਹਨ, ਕਿਉਂਕਿ ਇਸ ਤਰ੍ਹਾਂ ਕਿਉਂਕਿ ਇਸ ਤਰ੍ਹਾਂ ਨਹੀਂ ਮਜ਼ਬੂਤ ਕਿਉਂਕਿ ਇਸ ਤਰ੍ਹਾਂ ਨੀਂਹ ਮਜ਼ਬੂਤ ਬਣੇਗੀ। ਜੇ ਅਸੀਂ ਸ਼ੁਰੂਆਤ ਹੀ ਅਰਥਾਂ ਤੋਂ ਕਰ ਦਿੱਤੀ, ਫਿਰ ਸਾਨੂੰ ਕਿਸੇ ਤੋਂ ਵੀ ਕੋਈ ਸਵਾਲ ਪੁੱਛਣ ਦੀ ਲੋੜ ਨਹੀਂ ਪੈਣੀ। ਸਾਨੂੰ ਨਾਲ ਨਾਲ ਹੀ ਸਮਝ ਆਉਂਦੀ ਜਾਣੀ ਹੈ ਸਾਨੂੰ ਇਹ ਮਨੁੱਖੀ ਜਾਮਾ ਕਿਉਂ ਮਿਲਿਆ ਹੈ, ਕਿਸ ਲਈ ਮਿਲਿਆ ਹੈ ਅਤੇ ਅਸੀਂ ਬਾਣੀ ਕਿਉਂ ਪੜ੍ਹ ਰਹੇ ਹਾਂ। ਫਿਰ ਚਾਹੇ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਹੋਣ, ਚਾਹੇ ਸਾਡੇ ਅਧਿਆਤਮਿਕ ਜੀਵਨ ਦੀਆਂ ਮੁਸ਼ਕਲਾਂ ਹੋਣ, ਸਾਨੂੰ ਸਾਰੇ ਸਵਾਲਾਂ ਦੇ ਜਵਾਬ ਸਾਡੇ ਅੰਦਰੋਂ ਮਿਲ ਜਾਣਗੇ, gurbani ਦੇ ਰਾਹੀਂ ਮਿਲ ਜਾਣਗੇ। ਇਸ ਕਰਕੇ ਕੋਸ਼ਿਸ਼ ਕਰੋ ਕਿ ਜਿੰਨੀ ਕੁ ਬਾਣੀ ਪੜ੍ਹਦੇ ਹੋ, ਅਰਥਾਂ ਸਮੇਤ ਪੜ੍ਹੋ ਤੇ ਬੁੱਝੇ ਹੋਏ ਮਨ ਦੇ ਨਾਲ ਪੰਜ ਬਾਣੀਆਂ ਪੜ੍ਹਨ ਦੀ ਬਜਾਏ ਜੇਕਰ ਜ਼ਿੰਦਗੀ ਦੇ ਦੌਰ ਜਿਵੇਂ ਜ਼ਿਆਦਾ ਨੇ ਤੇ ਤੁਸੀਂ ਇੱਕ japji sahib ਜੀ ਦਾ ਪਾਠ ਅੰਮ੍ਰਿਤ ਵੇਲੇ ਕਰਨਾ, ਬਾਕੀ ਜੋ ਤੁਸੀਂ ਸੇਵਾ ਕਰਨੀ ਹੈ ਉਹ ਸਾਰੇ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ ਉਦੋਂ ਪਾਠ ਕਰ ਲਓ, ਉਦੋਂ ਬਾਣੀ ਪੜ੍ਹ ਲਓ। ਪਰ ਜੇ ਅੰਮ੍ਰਿਤ ਵੇਲੇ ਕੰਮ ਬਹੁਤ ਜ਼ਿਆਦਾ ਨੇ ਤਾਂ ਫਿਰ ਬੁਝੇ ਹੋਏ ਮਨ ਦੇ ਨਾਲ ਜਾਂ ਕਾਹਲੀ ਕਾਹਲੀ ਪਾਠ ਕਰਨ ਦਾ ਕੋਈ ਫਾਇਦਾ ਨਹੀਂ। ਪਾਠ ਕਰਨਾ ਹੈ ਤਾਂ ਸਹਿਜ ਦੇ ਨਾਲ ਕਰੋ, ਇੱਕ ਮਨ ਇੱਕ ਚਿੱਤ ਹੋ ਕੇ ਇੱਕ japji sahib ਜੀ ਦਾ ਪਾਠ ਕਰ ਲਿਆ ਕਰੋ। ਤੇ ਉਸੇ ਤਰ੍ਹਾਂ ਸ਼ਾਮ ਨੂੰ, ਕਹਿਣ ਤੋਂ ਭਾਵ ਇਹ ਹੈ ਕਿ ਬਾਣੀ ਜਿੰਨੇ ਵੀ ਪੜ੍ਹੋ ਬੜੇ ਹੀ ਪਿਆਰ ਦੇ ਨਾਲ, ਸਤਿਕਾਰ ਨਾਲ, ਮਨ ਲਾ ਕੇ ਪੜ੍ਹੋ, ਬੋਝ ਬਣਾ ਕੇ ਕਦੇ ਵੀ ਬਾਣੀ ਨਾ ਪੜ੍ਹੋ।
ਇਸ ਤਰ੍ਹਾਂ ਸਾਨੂੰ ਕੋਈ ਲਾਭ ਨਹੀਂ ਪ੍ਰਾਪਤ ਹੋਵੇਗਾ। ਤੇ japji sahib ਜੀ ਦੀ ਬਾਣੀ ਹੋਵੇ ਚਾਹੇ ਹੋਰ ਕੋਈ ਵੀ ਬਾਣੀ ਹੋਵੇ, ਆਪਾਂ ਕਿਸੇ ਵੀ ਵੇਲੇ ਪੜ੍ਹ ਸਕਦੇ ਹਾਂ, ਵਿਚਾਰ ਸਕਦੇ ਹਾਂ, ਸਾਨੂੰ ਸਮੇਂ ਦੀ ਕੋਈ ਪਾਬੰਦੀ ਨਹੀਂ ਹੈ। ਤੇ sukhmani sahib ਜੀ ਦੇ ਪਾਠ ਤੁਸੀਂ ਤੇ sukhmani sahib ਜੀ ਦਾ ਪਾਠ ਤੁਸੀਂ ਇੱਕ ਦੋ ਚਾਰ ਛੱਡ ਕੇ ਚਾਹੇ ਤੁਸੀਂ ਰੋਜ਼ਾਨਾ ਦੀ ਇੱਕ ਅਸ਼ਟਪਦੀ ਵੀ ਕਰ ਸਕਦੇ ਹੋ, ਸਾਨੂੰ ਉਸ ਉੱਤੇ ਕੋਈ ਵੀ ਪਾਬੰਦੀ ਨਹੀਂ ਹੈ। ਬਸ ਇਹ ਕਿ ਬਾਣੀ ਨੂੰ ਪਿਆਰ ਨਾਲ ਪੜ੍ਹੋ, ਬਾਣੀ ਨੂੰ ਪਿਆਰ ਨਾਲ ਪੜ੍ਹੋ, ਸਮਝ ਕੇ ਪੜ੍ਹੋ। ਫਿਰ ਚਾਹੇ ਤੁਸੀਂ ਰੋਜ਼ਾਨਾ ਦੀ ਇੱਕ ਅਸ਼ਟਪਦੀ ਕਰ ਲਓ, ਚੌਵੀ ਦਿਨਾਂ ਦੇ ਵਿੱਚ ਸੰਪੂਰਨ ਪਾਠ ਦੇ ਭੋਗ ਪਾ ਦਿਓ, ਕੋਈ ਮਨਾਹੀ ਨਹੀਂ ਹੈ, ਪਰ ਬਾਣੀ ਪੜ੍ਹੋ, ਕਿਉਂਕਿ ਬਾਣੀ ਨੇ ਹੀ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਣਾ ਹੈ। ਬਾਣੀ ਨੇ ਹੀ ਸਾਡੀ ਜ਼ਿੰਦਗੀ ਦੀ ਨਿਰਾਸ਼ਾ ਦੂਰ ਕਰਨੀ ਹੈ, ਬਾਣੀ ਨੇ ਹੀ ਸਾਨੂੰ ਮਜ਼ਬੂਤ ਕਰਨਾ ਹੈ। ਇਸ ਲਈ ਬਾਣੀ ਪੜ੍ਹੋ। ਬਾਣੀ ਪੜ੍ਹ ਕੇ ਮਨ ਦੇ ਅੰਦਰ ਬਾਣੀ ਪ੍ਰਤੀ ਚਾਅ ਪੈਦਾ ਹੋਵੇਗਾ, ਅੰਮ੍ਰਿਤ ਵੇਲੇ ਉੱਠਣ ਦਾ ਚਾਅ ਪੈਦਾ ਹੋਵੇਗਾ। ਤੇ ਸਿਆਣੇ ਕਹਿੰਦੇ ਹਨ ਕਿ ਡਿੱਗ ਕੇ ਹੀ ਸਵਾਰ ਹੋਈਦਾ ਹੈ। ਇਹ ਨਹੀਂ ਕਿ ਆਪਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਸਾਡਾ ਮਨ ਜੁੜਨਾ ਸ਼ੁਰੂ ਹੋ ਜਾਵੇ। ਇਹ ਜਿਉਂ-ਜਿਉਂ ਮਿਹਨਤ ਕਰਾਂਗੇ, ਉਸੇ ਹਿਸਾਬ ਦੇ ਨਾਲ ਸਾਨੂੰ ਸਾਡੀ ਮਿਹਨਤ ਦਾ ਫਲ ਮਿਲਦਾ ਹੈ। ਮਿਹਨਤ ਕਰਨੀ ਨਾ ਛੱਡੋ, ਭਾਵ ਕਿ ਬਾਣੀ ਪੜ੍ਹਨੀ ਨਾ ਛੱਡੋ। ਜਦੋਂ ਵੀ ਸਮਾਂ ਮਿਲਦਾ ਹੈ, ਜਦੋਂ ਵੀ ਮੌਕਾ ਮਿਲਦਾ ਹੈ, ਉਦੋਂ ਹੀ ਬਾਣੀ ਪੜ੍ਹੋ। ਚਾਹੇ ਗੁਟਕਾ ਸਾਹਿਬ ਜੀ ਤੋਂ ਗੁਟਕਾ ਸਾਹਿਬ ਜੀ ਤੋਂ ਪਾਠ ਕਰ ਲਓ, ਚਾਹੇ ਮੋਬਾਈਲ ਤੋਂ ਪਾਠ ਕਰੋ। ਕੋਸ਼ਿਸ਼ ਜਾਰੀ ਰੱਖੋ, ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ, ਅੰਮ੍ਰਿਤ ਵੇਲੇ ਪ੍ਰਤੀ ਜਾਗ ਪੈਦਾ ਕਰਨਗੇ। ਜਿਸ ਦਿਨ ਚਾਅ ਪੈਦਾ ਹੋਵੇਗਾ, ਉਤਸ਼ਾਹ ਪੈਦਾ ਹੋਵੇਗਾ, ਫਿਰ ਸਾਨੂੰ ਪੁੱਛਣ ਦੀ ਲੋੜ ਨਹੀਂ ਪੈਣੀ ਕਿ ਅਸੀਂ ਕਿੰਨਾ ਕੁ ਨਿਤਨੇਮ ਕਰੀਏ। ਅਤੇ ਇੱਕ ਵਾਰ ਫਿਰ ਤੋਂ ਕਹਿ ਦਿੰਦੇ ਹਾਂ ਕਿ ਜੇਕਰ ਜ਼ਿੰਦਗੀ ਦੇ ਰੁਝੇਵੇਂ ਜ਼ਿਆਦਾ ਹਨ, ਤੁਸੀਂ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦੇ, ਤਾਂ ਬੋਝ ਬਣਾ ਕੇ ਬਾਣੀ ਪੜ੍ਹਨ ਦੇ ਨਾਲੋਂ, ਕਾਹਲੀ ਕਾਹਲੀ ਬਾਣੀ ਪੜ੍ਹਨ ਦੇ ਨਾਲੋਂ japji sahib ਜੀ ਦਾ ਪਾਠ ਜ਼ਰੂਰ ਕਰ ਲਵੋ। ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕਰ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।